ਇਹ ਲੰਮੀਆਂ ਲੰਮੀਆਂ ਪਾਤਾਂ ਮੇਰੇ ਹਾਣੀਆਂ, ਕੋਈ ਲਵਾਵੇ ਨਾ ਕਿਸ ਨੂੰ ਮੈਂ ਆਖਾਂ ਮੇਰੇ ਹਾਣੀਆਂ। ਵੱਟ ਦੂਰ ਮਗਰ ਪਿੱਛੇ ਨੂੰ ਜਦ ਝਾਕਾਂ ਮੇਰੇ ਹਾਣੀਆਂ। ਇਹ ਲੰਮੀਆਂ ਲੰਮੀਆਂ ਪਾਤਾਂ ਮੇਰੇ ਹਾਣੀਆਂ। 50,000 ਅਸੀਂ ਫੜ ਲਈ ਸਾਈ, 60 ਕਿੱਲੇ ਅਸੀਂ ਬੈਠੇ ਮੁਕਾਈ। 50,000 ਨਗਦ ਫੜ ਲਈ ਸਾਈ, 60 ਕਿੱਲੇ ਅਸੀਂ ਬੈਠੇ ਮੁਕਾਈ। ਦੋ ਟਾਈਮ ਕਹਿੰਦੇ ਚਾਹ ਮਿਲਣੀ ਹੈ, ਝੋਨਾ ਜਾਓ ਤੁਸੀਂ ਛੇਤੀ ਲਾਈ। ਝੋਨਾ ਲਾਵਾਂਗੇ ਨਾਲ ਜਵਾਕਾਂ ਮੇਰੇ ਹਾਣੀਆਂ। ਇਹ ਲੰਮੀਆਂ ਲੰਮੀਆਂ ਪਾਤਾਂ ਮੇਰੇ ਹਾਣੀਆਂ, ਕੋਈ ਲਵਾਵੇ ਨਾ ਕਿਸ ਨੂੰ ਮੈਂ ਆਖਾਂ ਮੇਰੇ ਹਾਣੀਆਂ। ਕੱਦੂ ਬਣਾਉਣ ਲੱਗਾ ਜੱਟ ਰੋਏ, ਕਿੱਥੇ ਉੱਚਾ ਤੇ ਕਿੱਥੇ ਨੇ ਟੋਏ। ਹੋ ਕੱਦੂ ਬਣਾਉਣ ਲੱਗਾ ਵੀ ਜੱਟ ਰੋਏ, ਕਿੱਥੇ ਉੱਚਾ ਤੇ ਕਿੱਥੇ ਨੇ ਟੋਏ। ਨਹਿਰ ਵਾਲਾ ਵਿੱਚ ਪਾਣੀ ਛੱਡਿਆ ਹੈ, ਵਿੱਚ ਫਿਰਨ ਜੋਕਾਂ ਨਾਲ ਗਡੋਏ। ਬੜੀ ਆਉਂਦੀਆਂ ਨੇ ਮੁਸ਼ਕਲਾਤਾਂ ਮੇਰੇ ਹਾਣੀਆਂ। ਇਹ ਲੰਮੀਆਂ ਲੰਮੀਆਂ ਪਾਤਾਂ ਮੇਰੇ ਹਾਣੀਆਂ, ਕੋਈ ਲਵਾਵੇ ਨਾ ਕਿਸ ਨੂੰ ਮੈਂ ਆਖਾਂ ਮੇਰੇ ਹਾਣੀਆਂ। ਵੱਟ ਦੂਰ ਪਿੱਛੇ ਨੂੰ ਜਦ ਝਾਕਾਂ ਮੇਰੇ ਹਾਣੀਆਂ। ਇਹ ਲੰਮੀਆਂ ਲੰਮੀਆਂ ਪਾਤਾਂ ਮੇਰੇ ਹਾਣੀਆਂ।